ਟੱਚ ਕਰ ਚੁੱਕੇ ਔਰ ਹਾਲੇ ਤੱਕ ਕੋਈ ਵੱਡਾ ਨੁਕਸਾਨ ਨਹੀਂ ਔਰ ਮਹਾਰਾਜ ਨਾ ਹੀ ਕਰਾਵੇ।
ਜੀ।
ਇਹੀ ਕੋਸ਼ਿਸ਼ ਕਰਾਂਗੇ ਵੀ ਜੋ ਮੇਰੀ ਜ਼ਿੰਮੇਵਾਰੀ ਬਣਦੀ ਹੈ ਬੀਇੰਗ MLA, ਮੈਂ ਉਹਨੂੰ ਦਿਨ ਰਾਤ ਇੱਕ ਕੰਮ ਕਰਾਂ ਔਰ ਮੇਰਾ ਫਰਜ਼ ਬਣਦਾ ਮੈਂ ਉਹਨਾਂ ਦੇ ਨਾਲ ਖੜ੍ਹਾਂ।
ਹਾਂ, ਬੜੇ ਲੰਮੇ
ਕੁਦਰਤ ਦੇ ਵਾਸਤੇ ਪੱਕਾ ਹਾਲਤ ਆ। ਵੇਖੋ, ਕੋਈ ਝੂਠ ਮਰਾਵੇ ਤੇ ਜੋ ਮਰਜ਼ੀ ਕਹਿ ਲਓ, ਨਾ ਕਦੇ ਦਰਿਆਵਾਂ ਨੂੰ ਨੱਕੇ ਲੱਗਦੇ ਆ, ਨਾ ਬੰਨ੍ਹ ਲੱਗਦੇ ਆ। ਹਾਂ, ਜੋ ਕੁਦਰਤ ਦੀ ਮਾਰ, ਅਸੀਂ ਉਹਨੂੰ ਸਿਸਟਮੈਟਿਕਲੀ ਥੋੜ੍ਹਾ ਜਿਹਾ ਅਸੀਂ ਵੀ ਇਹ ਕਹਿ ਸਕਦੇ ਵੀ ਜ਼ਮੀਨਾਂ ਸਾਡੇ ਤੋਂ ਵੀ ਗਲਤੀਆਂ ਹੋਈਆਂ ਹੋਣਗੀਆਂ, ਕਈ ਵਾਰ ਮਿੱਟੀ ਚੁਕਾ ਲੈਂਦੇ, ਕਈ ਵਾਰ ਕੁਛ ਕਰ ਲੈਂਦੇ ਹਾਂ, ਪਰ ਜਿਹੜਾ ਦਰਿਆ ਨੇ ਆਪਦੀ ਥਾਂ ਹੁਣ ਆਪਦੀ ਜਗ੍ਹਾ ਆਪ ਬਣਾ ਲਈ। ਜਦੋਂ ਇੰਨਾ ਪਾਣੀ ਫਲੱਡਿੰਗ ਹੋਵੇ, ਮੈਨੂੰ ਲੱਗਦਾ ਕੋਈ ਇਹੋ ਜਿਹਾ ਜ਼ਿਲ੍ਹਾ ਨਹੀਂ ਬਚਿਆ ਜਿੱਥੇ ਪੰਜਾਬ 'ਚ ਇਸ ਟਾਈਮ ਹਾਲਾਤ ਹੜ੍ਹਾਂ ਦੇ ਨਾ ਹੋਣ।
ਹਾਂ, ਅਸੀਂ ਪਿੱਛੇ ਨਾ ਕਵਰੇਜ ਕਰਦੇ ਰਹੇ।
ਅਸੀਂ ਮੇਰੇ ਹਲਕੇ 'ਚ ਸਭ ਤੋਂ ਵੱਡੀ ਪ੍ਰੋਬਲਮ ਸੀ ਢਾਣੀ ਨਾਥਾ ਸਿੰਘ ਵਾਲੀ, ਤਾਂ ਮੈਨੂੰ ਲੱਗਦਾ ਇਸ ਟਾਈਮ ਜੇ ਜਲਾਲਾਬਾਦ ਕੋਈ ਦਿੱਕਤ ਨਹੀਂ, ਢਾਣੀ ਨਾਥਾ ਸਿੰਘ ਵਾਲੀ ਵੀ ਕੋਈ ਦਿੱਕਤ ਨਹੀਂ।
ਜੀ।
ਪੁਲ ਦਿੱਤੀ ਸੀ ਮਾਨ ਸਾਹਿਬ ਨੇ, ਸਾਢੇ ਤਿੰਨ ਕਰੋੜ ਦੀ ਪੁਲ ਬਣਾ ਕੇ ਦਿੱਤੀ ਸੀ। ਮੈਂ ਉਹਨਾਂ ਦਾ ਧੰਨਵਾਦ ਵੀ ਹਾਂ, ਕਿਉਂਕਿ ਉਹ ਸਭ ਤੋਂ ਵੱਡਾ ਪਿੰਡ ਸੀ ਜਿਹਦੀ ਕਨੈਕਟੀਵਿਟੀ ਟੁੱਟ ਜਾਂਦੀ ਸੀ। ਔਰ ਦੂਜਾ ਪਿੰਡ ਸਾਡਾ ਇਹ ਢਾਣੀ ਬਚਨ ਸਿੰਘ ਵਾਲੀ ਚੱਕੀ ਵਿੱਚ ਪੈਂਦਾ ਜਿਹਦੀ ਕਨੈਕਟੀਵਿਟੀ ਟੁੱਟ ਗਈ। ਸੋ ਅਗਲੀ ਵਾਰ ਕੋਸ਼ਿਸ਼ ਕਰਾਂਗੇ ਵੀ ਇਹਦੀ ਪੁਲ ਬਣ ਕੇ, ਔਰ ਇੱਕ ਆਤੂ ਵਾਲਾ ਪਿੰਡ ਹੈ ਥਰਡ ਸਾਡਾ ਜਿਹਦੀ ਕਨੈਕਟੀਵਿਟੀ ਟੁੱਟ ਗਈ ਹੈ, ਇਹ ਦੋ ਪੁਲਾਂ ਦੀ ਰਿਕੁਆਇਰਮੈਂਟ ਹੈ। ਆਫਟਰ that ਇੱਕ ਵਾਰੀ ਹੜ੍ਹਾਂ ਤੋਂ ਨਿਕਲ ਜਾਂਦੇ ਹਾਂ, ਫਿਰ ਇਹਦੀ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਇਹਨਾਂ ਦੀ ਪੁਲਾਂ ਬਣਾ ਦਿੱਤੀਆਂ ਜਾਣ, ਤਾਂ ਕਿ ਇਹਨਾਂ ਪਿੰਡ ਵਾਲਿਆਂ ਨੂੰ ਸਾਰੀ ਜ਼ਿੰਦਗੀ ਇਸ ਮੁਸੀਬਤ ਤੋਂ ਨਿਕਲਣਾ ਪਵੇ। ਹੜ੍ਹਾਂ ਤਾਂ ਆਉਂਦੀਆਂ ਰਹਿੰਦੀਆਂ ਔਰ ਕੋਸ਼ਿਸ਼ ਇਹ ਵੀ ਕਰਦੇ ਹਾਂ ਵੀ ਜਿਹੜੇ ਦਰਿਆ ਦਾ ਚਾਹੇ ਉਹ ਡੀਸਿਲਟਿੰਗ ਕਰਨੀ ਪਵੇ, ਚਾਹੇ ਸਾਨੂੰ ਰਲ ਕੇ ਕੋਈ ਹੋਰ ਪ੍ਰਪੋਜ਼ਲ ਦੇਣੀਆਂ ਪੈਣ, ਵੀ ਅੱਗੇ ਤੋਂ ਇੰਨੀ ਮਾਰ ਨਾ ਹੋਵੇ।
ਹਾਂ, ਇੱਕ ਨਾ ਕਿ ਲੋਕ ਕਰ ਰਿਹਾ ਜੀ ਮੁਆਵਜ਼ੇ ਦੀ, ਚਲੋ ਸੈਂਟਰ ਵੱਲੋਂ ਅਠਾਹਠ ਸੌ ਰੁਪਏ ਦਿੱਤਾ ਜਾਂਦਾ ਹੈ ਤੇ ਪੰਜਾਬ ਵੱਲੋਂ ਕੀ ਉਪਰਾਲਾ, ਕਿੰਨਾ ਕੁ ਮੁਆਵਜ਼ਾ ਦਿੱਤਾ ਜਾਵੇਗਾ?
ਬਿਲਕੁਲ ਹੰਡਰਡ ਪਰਸੈਂਟ ਮੁਆਵਜ਼ਾ ਦਿੱਤਾ ਜਾਊਗਾ ਜੋ ਉਹਦੇ ਗਾਈਡਲਾਈਨਸ ਨੇ, ਕਿਉਂਕਿ ਗਾਈਡਲਾਈਨਸ ਤੋਂ ਬਗੈਰ ਅਸੀਂ ਕੁਛ ਨਹੀਂ ਕਰ ਸਕਦੇ। ਜੋ ਰੂਲ ਰੈਗੂਲੇਸ਼ਨ ਸੈਂਟਰ ਗਵਰਨਮੈਂਟ ਨੇ ਬਣਾ ਰੱਖੇ ਹੈ, ਉਹਦੇ ਦੌਰਾਨ ਹੀ ਅਸੀਂ ਮੁਆਵਜ਼ਾ ਦੇ ਸਕਦੇ ਹਾਂ, ਕਿਉਂਕਿ ਸਾਰੇ ਪੰਜਾਬ ਦਾ ਨਹੀਂ ਹੁੰਦਾ, ਪੂਰੇ ਦੇਸ਼ ਦੀ ਉਹ ਗਾਈਡਲਾਈਨਸ ਬਣਦੀ ਹੈ। ਉਹਦੇ ਅਨੁਸਾਰ ਜੋ ਦਿੱਤਾ ਜਾਊਗਾ ਹੰਡਰਡ ਪਰਸੈਂਟ ਦਿੱਤਾ ਜਾਊਗਾ। ਪਰ ਮੈਂ ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਅੱਜ ਪੰਜਾਬ ਨਾਲ ਖੜ੍ਹਨ ਦੀ ਜ਼ਰੂਰਤ ਹੈ, ਰਾਜਨੀਤੀ ਛੱਡ ਕੇ ਇਨਸਾਨੀਅਤ ਨਾਲ।
ਜੀ।
ਜੇ ਅਸੀਂ ਬਾਹਰਲੇ ਦੇਸ਼ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੀ ਸਹਿਮਤੀ ਜਤਾਉਂਦੇ ਹਾਂ ਵੀ ਉੱਥੇ ਹੜ੍ਹ ਆ ਗਿਆ ਜਾਂ ਨੁਕਸਾਨ ਹੋ ਗਿਆ, ਅਤੇ ਜੇ ਪੰਜਾਬ ਸੂਬੇ ਦੀ ਗੱਲ ਅੱਜ ਤੱਕ ਕੋਈ ਸਟੇਟਮੈਂਟ ਨਹੀਂ, ਇਹ ਬੜੀ ਮੰਦਭਾਗੀ ਗੱਲ ਹੈ। ਸੋ ਮੈਂ ਤਾਂ ਇਹ ਕਹੂੰਗਾ ਅੱਜ ਦੇ ਦਿਨ 'ਚ ਰਾਜਨੀਤੀ ਬੰਦ ਕਰਕੇ ਸਾਨੂੰ ਇਨਸਾਨੀਅਤ ਨਾਲ ਅਤੇ ਪੰਜਾਬ ਨਾਲ ਖੜ੍ਹਨ ਦੀ ਲੋੜ ਹੈ।
ਜੀ ਜੀ।
ਦੇਖੋ, ਇੱਦਾਂ ਜੀ ਕਿ ਕਾਫੀ ਦਿਨਾਂ ਤੋਂ ਪਾਣੀ ਚੜ੍ਹਿਆ ਹੋਇਆ। ਜਿਹੜੀ ਸਿਚੁਏਸ਼ਨ ਹੈਗੀ ਹੈ, ਸਾਡੇ MLA ਸਾਹਿਬ ਨੇ ਜਿਵੇਂ ਦੱਸਿਆ ਵੀ ਸਾਰੇ ਹਲਕਿਆਂ 'ਚ ਹੋ ਕੇ ਆਏ, ਲਗਭਗ ਅੱਠ ਸੌ ਤੋਂ ਜ਼ਿਆਦਾ ਪਿੰਡ ਅਫੈਕਟਡ ਹੈ ਇਸ ਮਾਰ ਤੋਂ। ਜ਼ਿਆਦਾ ਹੋਊਗਾ ਪਰ ਅੱਠ ਸੌ ਜਿੱਥੇ ਸਾਡੇ ਸਾਰੀ ਜਗ੍ਹਾ 'ਤੇ ਇੱਕ ਇੱਕ ਚੇਅਰਮੈਨ ਇੱਕ ਇੱਕ ਲੱਗ ਗਏ ਨੇ।
ਜੀ।
ਹੁਣ ਹਰ ਇੱਕ ਇਨਸਾਨ ਦੀ ਡਿਊਟੀ ਹੈ ਕਿ ਪਾਰਟੀਬਾਜ਼ੀ ਤਾਂ ਬੜੀ ਛੋਟੀ ਗੱਲ ਰਹਿ ਗਈ ਹੁਣ। ਜਿਹੜਾ ਮਰਜ਼ੀ ਜਿਸ ਮਰਜ਼ੀ ਪਾਰਟੀ 'ਚ ਹੈ, ਉਹ ਇੱਥੇ ਆ ਕੇ ਮਦਦ ਕਰ ਰਿਹਾ। ਚਾਰੇ ਦੀ ਗੱਲ ਹੋਈ ਸੀਗੀ, ਤਰਪਾਲਾਂ ਦੀ ਗੱਲ ਹੋਈ ਸੀ, MLA ਸਾਹਿਬ ਇੱਥੇ ਰਾਸ਼ਨ ਦੀ ਗੱਲ ਕਰ ਰਹੇ ਨੇ, ਸਾਰੀਆਂ ਚੀਜ਼ਾਂ ਹਰ ਇੱਕ ਜਗ੍ਹਾ ਨੂੰ ਪ੍ਰੋਵਾਈਡ ਕਰਾਈ ਜਾ ਰਹੀਆਂ।
ਜਿਹੜੀ ਵੀ ਇਹ ਤਕਲੀਫਾਂ ਨੇ, ਦੇਖੋ ਹੜ੍ਹ ਕਿਸੇ ਦੇ ਹੱਥ 'ਚ ਨਹੀਂ। ਤੁਸੀਂ ਕਹੋ ਵੀ ਇਹ ਸੈਂਟਰ ਦੀ ਗਲਤੀ ਹੈ, ਸਟੇਟ ਦੀ ਗਲਤੀ ਹੈ, ਗਲਤੀ ਕਿਸੇ ਦੀ ਨਹੀਂ ਤੇ ਕਿਸੇ ਦੇ ਹੱਥ 'ਚ ਨਹੀਂ ਹੈ। ਪਾਕਿਸਤਾਨ ਵੀ ਨੁਕਸਾਨ ਹੋ ਰਿਹਾ, ਪਰ ਇਹ ਕਿ ਸੈਂਟਰ ਜਿੱਥੇ ਅਫਗਾਨਿਸਤਾਨ ਨੂੰ ਦੇਣ ਨੂੰ ਜਾ ਰਿਹਾ ਵੀ ਉੱਥੇ ਅਸੀਂ ਇੰਨਾ ਭੇਜ ਦਿੰਦੇ, ਪੰਜਾਬ ਦੀ ਵੀ ਡਿਊਟੀ ਬਣਦੀ ਹੈ ਕਿ ਪੰਜਾਬ ਨੂੰ ਵੀ ਉਹਨਾਂ ਨੂੰ ਦੇਣਾ ਚਾਹੀਦਾ। ਔਰ ਜਿਹੜਾ ਵੀ ਤੁਸੀਂ ਕਿਹਾ ਨੁਕਸਾਨ ਲੋਕਾਂ ਦਾ ਹੋਇਆ, ਜੋ ਵੀ ਨੁਕਸਾਨ ਸਰਕਾਰ ਤੇ ਭਰਪਾਈ ਕਰੇਗੀ ਔਰ ਸੈਂਟਰ ਵੀ ਉਹਦੀ ਭਰਪਾਈ ਕਰੇਗੀ। ਇਹੀ ਅਸੀਂ ਫਿਰ ਮੁੱਖ ਮੰਤਰੀ ਸਾਹਿਬ ਨੇ ਚਿੱਠੀ ਵੀ ਲਿਖੀ ਹੈ ਪਿੱਛੇ, ਤੇ ਸਾਨੂੰ ਇਹੀ ਉਮੀਦ ਹੈ ਕਿ ਸੈਂਟਰ ਤੋਂ ਵੀ ਮਦਦ ਆਏਗੀ ਤੇ ਪੰਜਾਬ ਸਰਕਾਰ ਦਿਨ ਰਾਤ ਇਸ 'ਤੇ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਵੀ ਹਰ ਇੱਕ ਅਫਸਰ, ਬੇਸ਼ੱਕ ਉਹ ਚੀਫ ਸੈਕਟਰੀ ਹੈ, ਬੇਸ਼ੱਕ ਉਹ ਡੀ ਸੀ ਹੈ, ਐਸ ਡੀ ਐਮ ਸਾਹਿਬ ਵੀ ਇੱਥੇ ਹੈਗੇ ਨੇ ਸਾਡੇ ਨਾਲ, ਤੇ ਉਹ ਹਰ ਇੱਕ ਅਫਸਰ ਗਰਾਊਂਡ ਲੈਵਲ 'ਤੇ ਉਤਰਿਆ, ਹਰ ਇੱਕ MLA, ਹਰ ਇੱਕ ਮੰਤਰੀ ਤੇ ਮੁੱਖ ਮੰਤਰੀ ਸਾਹਿਬ ਗਰਾਊਂਡ ਲੈਵਲ 'ਤੇ ਉਤਰੇ। ਤੇ ਮੈਨੂੰ ਇਹ ਲੱਗਦਾ ਵੀ ਲੋਕਾਂ ਨਾਲ ਔਖੀ ਘੜੀ 'ਚ ਖੜਾ ਹੋਣਾ ਬਹੁਤ ਜ਼ਰੂਰੀ ਹੈ ਔਰ ਸਾਰੇ ਸਾਡੇ ਵਿਧਾਇਕ, ਚੇਅਰਮੈਨ, MLA ਸਾਰੇ ਖੜੇ ਹੋਏ ਨੇ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਉੱਥੇ ਲੋਕਾਂ ਨੂੰ ਇੱਕ ਗੱਲ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਵੀ ਚੀਜ਼ ਦੀ ਲੋੜ ਪਏਗੀ, ਕਿਸੇ ਵੀ ਚੀਜ਼ ਤੋਂ ਘਬਰਾਉਣ ਦੀ ਲੋੜ ਨਹੀਂ। ਕਿਸੇ ਵੀ ਚੀਜ਼ ਦੀ ਲੋੜ ਪਏਗੀ, ਪਾਣੀ ਦਾ ਲੈਵਲ ਜਿਵੇਂ ਘਟੇਗਾ, ਹੋਰ ਨਵੀਆਂ ਨਵੀਆਂ ਜਿਵੇਂ ਚੀਜ਼ਾਂ ਪਤਾ ਲੱਗਣਗੀਆਂ, ਕਿਸੇ ਨੂੰ ਦਵਾਈ ਚਾਹੀਦੀ ਹੈ, ਕਿਸੇ ਨੂੰ ਕੁਛ ਚਾਹੀਦਾ ਹੈ, ਕਿਸੇ ਨੂੰ ਕਲੋਰੀਨ ਦੀ ਟੈਬਲੇਟ ਚਾਹੀਦੀ ਵੀ ਡਰਿੰਕਿੰਗ ਵਾਟਰ 'ਤੇ ਕਾਫੀ ਇਫੈਕਟ ਪੈਂਦਾ ਇਸ ਪਾਣੀ ਦਾ, ਕਿਸੇ ਨੂੰ ਫਿਊਮੀਗੇਸ਼ਨ ਮੱਛਰਾਂ ਵਾਲੀ ਮਸ਼ੀਨਾਂ ਹੈਗੀਆਂ, ਉਹ ਸਾਰੀ ਚੀਜ਼ ਸਰਕਾਰ ਕਰਵਾਏਗੀ। ਅਤੇ ਜਿਹੜੇ ਸਾਡੇ ਡੰਗਰ ਪਸ਼ੂ ਵਗੈਰਾ ਜਿੰਨੇ ਵੀ ਹੈਗੇ ਨੇ, ਉਹਨਾਂ ਲਈ ਵੀ ਜਿਹੜੇ ਜਿਹੜੀ ਮਦਦ ਹੋਏਗੀ, ਉਹਦੀ ਵੀ ਇੱਕ ਕਿੱਟ ਤਿਆਰ ਦੀ ਤਿਆਰੀ ਚੱਲ ਰਹੀ ਹੈ, ਉਹ ਵੀ ਅਸੀਂ ਸਾਰੀ ਜਗ੍ਹਾ 'ਤੇ ਪ੍ਰੋਵਾਈਡ।
ਆ ਤੁਸੀਂ ਸਰ ਗੱਲ ਕਹੀ।
ਪਾਣੀ ਦਾ ਲੈਵਲ ਅੱਗੇ ਕੀ ਹੁੰਦਾ ਸੀ, ਇੱਕ ਸਾਲ 'ਚ ਸਾਢੇ ਪੰਜ ਸੌ ਮਿਲੀਮੀਟਰ ਮੀਂਹ ਪੈਂਦਾ ਸੀ।
ਜੀ।
ਹੁਣ ਅੱਠ, ਨੌ, ਦਸ ਜੁਲਾਈ ਦੇ ਅੰਦਰ ਸਾਢੇ ਤਿੰਨ ਸੌ ਪੈ ਗਿਆ ਤਿੰਨ ਦਿਨਾਂ 'ਚ। ਹੁਣ ਜਦ ਤਿੰਨ ਦਿਨਾਂ 'ਚ ਇੰਨਾ ਮੀਂਹ ਪੈ ਗਿਆ, ਇਹਦਾ ਮਤਲਬ ਵੀ ਸਾਨੂੰ ਆਪਣੀ ਪਲੈਨਿੰਗ ਚੇਂਜ ਕਰਨੀ ਪਈ। ਅੱਜ ਕੱਲ੍ਹ ਅਸੀਂ ਬਾਰ-ਬਾਰ ਗੱਲ ਕਰ ਰਹੇ ਹਾਂ ਕਿ ਮੌਸਮ ਬਦਲ ਰਿਹਾ, ਸਾਨੂੰ ਇਹ ਸੋਚਣਾ ਚਾਹੀਦਾ ਜੇ ਮੌਸਮ ਬਦਲ ਰਿਹਾ ਤਾਂ ਸਾਨੂੰ ਕੀ ਕੀ ਕਰਨਾ ਪਏਗਾ, ਉਹਦਾ ਕਿਵੇਂ ਕਰਨਾ। ਪਹਿਲਾਂ ਕੀ ਹੁੰਦਾ ਸੀਗਾ, ਉੱਨੀ ਸੌ ਪੰਜਾਹ ਦੇ ਨੇੜੇ ਜਿਹੜੀਆਂ ਨੇ ਛੋਟੀਆਂ ਛੋਟੀਆਂ ਕਹਿ ਲਓ ਟ੍ਰਿਬਿਊਟਰੀਜ਼ ਕਹਿ ਲਓ, ਉਹਨਾਂ ਨੇ ਨਾਲੇ ਬਣਾਉਣੇ ਸ਼ੁਰੂ ਕੀਤੇ ਸੀ। ਉਸ ਤੋਂ ਬਾਅਦ ਕਦੀ ਨਾਲੇ ਬਣੇ ਨਹੀਂ। ਡੀਸਿਲਟਿੰਗ ਦੀ ਅੱਜ ਤਾਂ ਅਸੀਂ ਖੜ੍ਹੇ ਹੋ ਕੇ ਕਹਿੰਦੇ ਹਾਂ ਵੀ ਡੀਸਿਲਟਿੰਗ ਹੋਣੀ ਚਾਹੀਦੀ ਹੈ, ਪਰ ਪਿਛਲੇ ਇੰਨੇ ਸਾਲਾਂ ਤੋਂ ਡੀਸਿਲਟਿੰਗ ਨਹੀਂ ਹੋਈ, ਸਾਨੂੰ ਇਹ ਮੰਨਣਾ ਪਏਗਾ। ਹੁਣ ਅੱਜ ਜਿਵੇਂ MLA ਸਾਹਿਬ ਸਾਹਮਣੇ ਦਿਖਾ ਰਹੇ ਸੀਗੇ, ਜੇ ਤੁਸੀਂ ਉਹਦਾ ਐਂਡ ਦੇਖੋ ਤੇ ਉਹਦਾ ਲੈਵਲ ਤੇ ਪਾਣੀ ਦੇ ਅੰਦਰ ਦਾ ਲੈਵਲ ਬੈੱਡ ਦਾ ਸੇਮ ਹੋ ਗਿਆ, ਠੀਕ ਹੈ ਕਿ ਨਹੀਂ? ਹੁਣ ਆਪਾਂ ਨੂੰ ਇਹਨੂੰ ਪ੍ਰੋਡਕਟਿਵਲੀ ਇਹਦੇ ਉੱਤੇ ਡਿਸਕਸ ਕਰਕੇ ਇਹਦੀ ਸੋਲਿਊਸ਼ਨ ਕੱਢਾਂਗੇ। ਪਰ ਤੁਸੀਂ ਜਿਵੇਂ ਕਿਹਾ ਵੀ ਫਾਜ਼ਿਲਕਾ ਹਲਕੇ ਦੀ, ਮੈਂ ਤੁਹਾਨੂੰ ਦੱਸਣਾ ਵੀ ਡੇਰਾ ਬਾਬਾ ਨਾਨਕ ਚਲੇ ਜਾਓ, ਫਿਰੋਜ਼ਪੁਰ ਚਲੇ ਜਾਓ, ਸਾਰੀ ਜਗ੍ਹਾ ਸਿਚੁਏਸ਼ਨ ਸੇਮ ਹੈ ਅੱਜ ਦੀ ਤਰੀਕ 'ਚ। ਇਹ ਤੇ ਇਹ ਹੀ ਨਹੀਂ ਪਤਾ ਲੱਗ ਰਿਹਾ ਵੀ ਪਾਕਿਸਤਾਨ ਦੀ ਤਾਰਾਂ ਕਿੱਥੇ ਨੇ ਤੇ ਸਾਡੀਆਂ ਤਾਰਾਂ ਕਿੱਥੇ ਨੇ, ਉਹ ਵੀ ਨਹੀਂ ਲੱਭ ਰਹੀਆਂ, ਕਿਉਂਕਿ ਇਹ ਭੇਦਭਾਵ ਤੇ ਅਸੀਂ ਕੀਤੇ ਨੇ, ਤਾਰਾਂ ਅਸੀਂ ਲਾਈਆਂ, ਇਹ ਪਰਮਾਤਮਾ ਨੇ ਤੇ ਕੋਈ ਤਾਰ ਨਹੀਂ ਲਾ ਕੇ ਭੇਜੀ ਕਿਸੇ ਦੇ। ਤੇ ਇਸ ਕਰਕੇ ਮੇਰੀ ਇਹੀ ਹੈ ਕਿ ਆਪਾਂ ਓਵਰਆਲ ਜਿਹੜਾ ਮੌਸਮ ਚੇਂਜ ਹੋ ਰਿਹਾ ਉਹਦੇ ਉੱਤੇ ਕੰਮ ਕਰਨ ਦੀ ਲੋੜ ਹੈ। ਨਵੇਂ ਨਵੇਂ ਸਫਾਈ ਤਾਂ ਹੋਏਗੀ ਜ਼ਰੂਰੀ, ਪਰ ਨਵੀਆਂ ਨਾਲੇ, ਨਵੀਆਂ ਇਹੋ ਜਿਹੇ ਦਰਿਆ ਜਿਹੜੇ ਦੂਜੇ ਟਾਈਮ 'ਤੇ ਚੱਲਦੇ ਹੈਗੇ ਨੇ, ਉਹ ਸਾਰੇ ਬਣਾਉਣ ਦੀ ਲੋੜ ਹੈ, ਉਹਦੇ ਉੱਤੇ ਕੰਮ ਕਰਨ।
ਜੀ ਸਰ, ਇੱਕ ਜੀ ਜੀ ਆ ਤੁਸੀਂ ਮੌਜੂਦਾ।